ਰਿਜ਼ਲਟ ਬਹੁਤ ਵਧੀਆ ਆਏਗਾ, ਪ੍ਰਮਾਤਮਾ ਦੀ ਕਿਰਪਾ ਹੋਈ।
ਸਵੇਰ ਤੋਂ ਹੀ ਜਿਹੜੇ ਰੁਝਾਨ ਸ਼ਾਇਦ ਆਉਣੇ ਸ਼ੁਰੂ ਹੋ ਗਏ।
ਮੈਂ ਅਜੇ ਆਇਆ ਹੀ ਹਾਂ, ਮੈਂ ਤਾਂ ਅੱਜ ਗਿਆ ਹੀ ਨਹੀਂ ਅੰਦਰ, ਮੈਂ ਤੇ ਆ ਹੀ ਰਿਹਾ। ਠੀਕ ਕਿ ਨਹੀਂ? ਬਾਕੀ ਮੇਰੇ ਖਿਆਲ ਰਾਉਂਡ ਪਹਿਲਾਂ ਖੁੱਲਣਾ ਸੀਗਾ 8 ਵਜੇ, ਹੁਣ ਤਾਂ ਮੇਰੇ ਖਿਆਲ ਕੰਪਲੀਟ ਹੋ ਗਿਆ ਹੋਣਾ, ਦੂਜਾ ਰਾਉਂਡ ਖੁੱਲਣ ਵਾਲਾ ਹੁਣ।
ਰੰਧਾਵਾ ਜੀ, ਗੇਟ ਤੇ ਵਧਾਈਆਂ ਮਿਲਣ ਲੱਗ ਪਈਆਂ ਨੇ।
ਮੈਨੂੰ ਤਾਂ ਪਹਿਲੇ ਗੇਟ ਤੇ ਵਧਾਈਆਂ ਦੇਣ ਡੈ ਪਏ ਸੀਗੇ। ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਤਾ ਲੱਗ ਹੀ ਗਿਆ, ਮੈਨੂੰ ਤਾਂ ਰਿਜ਼ਲਟ ਦਾ ਕੋਈ ਪਤਾ ਨਹੀਂ। ਮੈਨੂੰ ਲੱਗਦਾ ਜਿਹੜਾ ਮੇਨ ਗੇਟ ਤੇ ਵਧਾਈਆਂ ਮਿਲਣ ਡਈਆਂ ਤਾਂ।
ਮੰਨ ਕੇ ਚੱਲਦੇ ਹੋ, ਦੋ ਪਰਿਵਾਰਾਂ ਦੀ, ਦੋ ਰਾਜਨੀਤਿਕ ਲੋਕਾਂ ਦੀ ਸਾਖ ਦਾਅ ਤੇ ਲੱਗੀ ਹੋਈ ਹੈ, ਇੱਕ ਤਾਂ ਤੁਹਾਡੀ ਤੇ ਇੱਕ ਸੁਖਜਿੰਦਰ ਸਿੰਘ ਰੰਧਾਵਾ ਦੀ।
ਤੇ ਰਵੀ ਕਹਿੰਦਾ ਵੀ ਲੱਲੋ ਅਕਾਲੀ ਦਲ ਵਾਲੇ ਦਾ ਨਾਂ, ਉਹ ਕਿਹੜਾ ਘੱਟ ਲੀਡਰ ਸੀ, ਉਹਦਾ ਪਿਓ ਸਪੀਕਰ ਆ, ਵੱਡਾ ਲੀਡਰ ਆ, ਉਹਦਾ ਵੀ ਨਾਂ ਲੈ ਲਓ, ਉਹਦਾ ਵੀ ਸਾਖ ਉਹਦੀ ਕਿਤੇ ਬਚੀ ਆ, ਉਹਦੀ ਵੀ ਤਾਂ ਲੱਗਣੀ ਆ। ਦੋਵਾਂ ਦਾ ਗੱਲ, ਤੀਜੇ ਦਾ ਵੀ ਨਾਂ ਵਿੱਚ ਰੱਖਿਆ ਕਰੋ, ਉਹਨੂੰ ਵਿਚਾਰੇ ਨੂੰ ਕਿਉਂ ਪਿੱਛੇ ਕਰਦੇ?
ਮੇਨ ਮੁਕਾਬਲਾ ਦੋਨਾਂ 'ਚ ਗਿਣਿਆ ਜਾ ਰਿਹਾ ਨਾ ਜੀ, ਕਾਂਗਰਸ ਤੇ ਆਮ ਆਦਮੀ ਪਾਰਟੀ।
ਤੇ ਜ਼ੋਰ ਤੇ ਉਹਨੇ ਵੀ ਬਥੇਰਾ ਲਾਇਆ, ਹਾਰਨ ਵਾਸਤੇ ਥੋੜੀ ਕੋਈ ਖਲੋਂਦਾ, ਜਿੱਤਣ ਵਾਸਤੇ ਸਾਰੇ ਖਲੋਂਦੇ ਨੇ।
ਲੱਡੂਆਂ ਦਾ ਆਰਡਰ ਦੇਤਾ ਜੀ ਫਿਰ?
ਉਹਦਾ ਪਰਮਾਤਮਾ ਸੱਚੇ ਪਾਤਸ਼ਾਹ।
ਲੱਗਦਾ ਵੀ
2012 ਤੋਂ ਕਬਜ਼ਾ ਚੱਲਿਆ ਆ ਰਿਹਾ, ਕਬਜ਼ਾ ਟੁੱਟੂਗਾ?
ਉਹ ਤੋੜ ਦਾਂਗੇ ਜੀ ਕਬਜ਼ੇ, ਤੇ ਕੋਈ ਕਬਜ਼ਾ ਨਹੀਂ ਰਹਿਣਾ, ਸਭ ਤੋੜ ਦੇਣੇ ਪ੍ਰਮਾਤਮਾ ਸੱਚੇ ਪਾਤਸ਼ਾਹ ਨੇ। ਬੜੇ ਬੜੇ ਵੱਡੇ ਕਬਜ਼ੇ 22 ਚ ਵੀ ਤੋੜੇ, ਇਸ ਵਾਰੀ ਵੀ ਟੁੱਟਣਗੇ ਕਬਜ਼ੇ।
ਕਿੰਨੀ ਲੀਡ ਲੈਣ ਵਾਲੇ, ਕੀ ਲੱਗਦਾ ਅੰਦਾਜ਼ਾ?
ਇਹ ਤਾਂ ਪ੍ਰਮਾਤਮਾ ਨੂੰ ਪਤਾ ਜੀ ਸੱਚੇ ਪਾਤਸ਼ਾਹ ਨੂੰ। ਮੈਂ ਕੀ ਦੱਸ ਸਕਦਾ ਜੀ ਇੱਥੇ ਖੜ ਕੇ, ਮੈਂ ਕਿਹੜਾ ਕੋਈ ਬੜਾ ਜਾਣੀ ਜਾਣਾ ਕਿ ਮੈਨੂੰ ਪਤਾ ਕਿ ਕਿੰਨੀ ਲੀਡ ਮਿਲਣੀ, ਜਾਂ ਅਕਾਲ ਪੁਰਖ ਨੂੰ ਪਤਾ, ਜਾਂ ਅੰਦਰ ਮਸ਼ੀਨਾਂ 'ਚ ਜਿਹੜੀ ਗਿਣਤੀ ਹੁੰਦੀ ਉਹਨਾਂ ਨੂੰ ਪਤਾ।
ਰੰਧਾਵਾ ਜੀ, ਪ੍ਰਬੰਧ ਕਿੱਦਾਂ ਦੇ ਕੀਤੇ ਹੋਏ ਜਿੱਤ ਦੀ ਖੁਸ਼ੀ ਨੂੰ ਲੈ ਕੇ ਪਿੱਛੇ?
ਕੋਈ ਪ੍ਰਬੰਧ ਨਹੀਂ ਜੀ, ਅਸੀਂ ਕਾਹਦੇ ਪ੍ਰਬੰਧ ਕਰਨੇ ਨੇ? ਉਹ ਤੇ ਅਸੀਂ ਤੁਹਾਨੂੰ ਪਤਾ ਆਮ ਆਦਮੀ ਪਾਰਟੀ, ਜਿੱਦਾਂ ਦਾ ਮੈਂ ਉਦਾਂ ਦੇ ਮੇਰੇ ਵਰਕਰ।
ਤੁਹਾਡੇ ਚਿਹਰੇ ਤੋਂ ਖੁਸ਼ੀ ਤੋਂ ਪਤਾ ਲੱਗਣ ਡਿਆ ਵੀ।
ਉਹ ਮੈਂ ਖੁਸ਼ ਰਹਿਣ ਵਾਲਾ ਬੰਦਾ, ਮੈਂ ਚੜ੍ਹਦੀ ਕਲਾ 'ਚ ਰਹਿਣ ਵਾਲਾ ਬੰਦਾ, ਠੀਕ ਨਹੀਂ? ਦੂਜਿਆਂ ਨੂੰ ਵੀ ਕਿਤੇ ਉਹਨਾਂ ਤੇ ਵੀ ਕੈਮਰੇ ਕੂਮਰੇ ਬਾਰੇ, ਉਹ ਵੀ ਕੋਈ ਆਇਆ ਕਿ ਨਹੀਂ ਉੱਤੇ?
ਰੰਧਾਵਾ ਸਾਹਿਬ,
ਅਜੇ ਨਹੀਂ ਕੋਈ ਆਇਆ? ਆਉਣਾ ਵੀ ਨਹੀਂ ਫਿਰ।
ਰੰਧਾਵਾ ਸਾਹਿਬ, ਕਦੀ ਵੇਲਾ ਸੀ ਸਰਪੰਚੀ ਵਾਸਤੇ ਕਹਿ ਰਹੇ ਸੀ ਤੇ ਅੱਜ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ, ਐਮਐਲਏ ਉਹ ਵੀ ਉਹਦੇ ਸਾਹਮਣੇ ਜਿਹਦੇ ਕੋਲ ਸਰਪੰਚੀ ਮੰਗੀ ਜਾ ਰਹੀ ਸੀ।
ਤੁਹਾਡਾ ਹੀ ਪਰਿਵਾਰ ਹੈ ਜੀ ਉਹ।
ਵੇਖੋ ਜੀ, ਅਕਾਲ ਪੁਰਖ ਦੇ ਘਰ ਬੜਾ ਕੁਛ ਹੈ। ਉਹ ਵੀ ਸਮਾਂ ਸੀਗਾ ਜਦੋਂ ਸਰਪੰਚੀ ਦਾ ਪੰਗਾ ਪਿਆ, ਉਹ ਵੀ ਸਮਾਂ ਹੈ ਜਦੋਂ ਜੱਟ ਦੇ 85% ਆਮ ਆਦਮੀ ਪਾਰਟੀ ਦੇ ਬਣੇ। ਇਹ ਸਭ ਕੁਦਰਤ ਦੀਆਂ ਖੇਡਾਂ ਨੇ, ਪਰਮਾਤਮਾ ਕਰਾਉਂਦਾ, ਬੰਦਾ ਕੋਈ ਕੁਛ ਨਹੀਂ ਕਰ ਸਕਦਾ। ਰਸਤੇ ਪਰਮਾਤਮਾ ਖੁਦ ਦਿੰਦਾ, ਠੀਕ ਹੈ। ਮੈਨੂੰ ਪਰਮਾਤਮਾ ਨੇ ਰਸਤਾ ਦਿੱਤਾ, ਕਿਸੇ ਬੰਦੇ ਨੇ ਨਹੀਂ ਦਿੱਤਾ। ਇਸ ਕਰਕੇ ਜੇ ਪਰਮਾਤਮਾ ਨੇ ਮੈਨੂੰ ਰਸਤਾ ਦਿੱਤਾ ਤਾਂ ਮੇਰੀ ਫਤਿਹ ਵੀ ਪਰਮਾਤਮਾ ਨੇ ਕਰਾਉਣੀ ਹੈ।
ਠੀਕ ਹੈ ਜੀ।
ਅੱਛਾ, ਗੁਰਦੀਪ।
ਅੱਛਾ, ਕਿਆ ਇਹ